ਥੋੜ੍ਹੇ ਮੇਰੇ ਪਿੰਡ Dhalleke ਡੇਰਾ ਬਾਬਾ ਪੰਜ ਪੀਰ Dhalleke ਦੇਹ ਦਾ ਧੰਦਾ ਚੱਲੇ ਤੇ ਚਿੱਟੇ ਦਾ ਵਪਾਰ ਚੱਲੇ ਜੋਰਾਂ ਸ਼ੋਰਾਂ ਦੇ ਨਾਲ।
ਸਿੰਘ ਜੌਹਲ ਸਾਡੇ ਪਿੰਡ ਦਾ ਜਿਹੜਾ ਕਾਂਗਰਸੀ ਆਗੂ ਆ, ਤੇ ਉਹ ਇਦਾਂ ਬਦਤਮੀਜ਼ੀ ਕਰ ਰਿਹਾ ਸੀ, ਸਾਨੂੰ ਦੇਖ ਕੇ ਭੱਜ ਗਿਆ ਉਹ।
ਮੈਨੂੰ ਫੜ ਲਿਆ ਉਹਨੇ ਜ਼ੋਰ ਦੀ, ਤੇ ਜਦੋਂ ਉਹਨੇ ਮੈਨੂੰ ਫੜ ਲਿਆ ਸਰ ਜ਼ੋਰ ਦੀ, ਬਾਅਦ ਵਿੱਚ ਸਰ ਉਹਨਾਂ ਨੇ ਮੇਰੇ ਇੱਥੇ ਨਿਸ਼ਾਨ ਵਗੈਰਾ ਪੈ ਗਏ। ਆਹ ਦੇਖੋ ਸਰ, ਨਿਸ਼ਾਨ ਵੀ ਵਗੈਰਾ ਪਏ ਪਏ ਹੋਏ ਆ ਮੇਰੇ ਇੱਥੇ।
ਕੌਣ ਪਹਿਲਾਂ ਇਹਨਾਂ ਨੇ ਜੀ ਮੇਰੇ ਫਾਰਚੂਨਰ ਗੱਡੀ ਮਗਰ ਲਾਈ, ਬਾਬਾ ਮਹੰਤ ਜਿਹੜਾ ਇੰਗਲੈਂਡ ਦੇ ਵਿੱਚ ਪੰਮੀ ਉਹ ਸੀਗਾ, ਤੇ ਮੁੜ ਕੇ ਇਹਨਾਂ ਨੇ ਨੋਵਾ ਦੇ ਲੜਕੇ ਨੂੰ ਮਗਰ ਲਾਈ, ਮੇਰੀ ਗੱਡੀ 'ਚ ਗੱਡੀ ਮਾਰੀ ਜਿਹਦਾ ਬੰਪਰ ਹੀ ਟੁੱਟਿਆ। ਉਦੋਂ ਬਾਅਦ ਇਹਨਾਂ ਨੇ ਸਵਿਫਟ ਗੱਡੀ ਲਈ ਜਿਹੜਾ ਤੇ ਨਾਲ ਪਾਰਟਨਰ ਸੀਗਾ, ਨਾਲ ਆਪ ਸੀ ਚਾਰ ਪੰਜ ਗੁੰਡੇ ਸੀ, ਇੱਕ ਜਨਾਨੀ।
ਥਾਣਾ ਸਿੰਘ ਜੌਹਲ ਦੇ ਵੀ ਬਿਆਨ ਲਏ ਗਏ ਹਨ। ਜੋ ਥਾਣਾ ਸਿੰਘ ਜੌਹਲ ਨੇ ਆਪਦੇ ਬਿਆਨਾਂ ਵਿੱਚ ਜਿਹਦੇ ਬਰਖਲਾਫ ਲਿਖਾਇਆ, ਉਹਨਾਂ ਦੇ ਮੁਤਾਬਕ ਉਹਨਾਂ ਦੇ ਬਰਖਲਾਫ ਬਣਦੀ ਕਾਰਵਾਈ ਐਫ I R ਦਰਜ ਕਰ ਦਿੱਤੀ ਗਈ ਹੈ।
ਤੇ ਜੀ ਤੁਸੀਂ ਜੁੜੇ News Punjab Di ਚੈਨਲ ਨਾਲ, ਮੈਂ ਹਾਂ ਜਗਰਾਜ ਸਿੰਘ ਗਿੱਲ। ਮੋਗਾ ਦੇ ਪਿੰਡ Dhalleke ਦੇ ਵਿੱਚ ਉਸ ਸਮੇਂ ਵੱਡਾ ਹੰਗਾਮਾ ਹੋਇਆ ਜਦੋਂ ਮੋਗਾ ਦੇ ਪਿੰਡ Dhalleke ਦੇ ਹੀ ਰਹਿਣ ਵਾਲੇ ਆਪਣੇ ਆਪ ਨੂੰ ਕਾਂਗਰਸੀ ਜਨਰਲ ਸਕੱਤਰ ਦੱਸਣ ਵਾਲੇ ਥਾਣਾ ਸਿੰਘ ਜੌਹਲ ਉੱਤੇ ਇੱਕ ਲੜਕੀ ਨੇ ਕੁੱਟਮਾਰ ਅਤੇ ਭੱਦੇ ਸ਼ਬਦ ਬੋਲਣ ਦਾ ਦੋਸ਼ ਲਗਾ ਦਿੱਤਾ। ਇਹ ਘਟਨਾ ਸੀਸੀਟੀਵੀ ਕੈਮਰਾ ਵਿੱਚ ਕੈਦ ਹੋ ਗਈ। ਘਟਨਾ ਦੇ ਮੌਕੇ ਤੇ ਹੀ ਇੱਕ ਲੋਕਾਂ ਦਾ ਵੱਡਾ ਇਕੱਠ ਹੋਇਆ ਅਤੇ ਜਿਸ ਦੇ ਵਿੱਚ ਥਾਣਾ ਸਿੰਘ ਦੀ ਜੰਮ ਕੇ ਕੁਟਾਈ ਕਰ ਦਿੱਤੀ। ਇਹ ਝਗੜਾ ਪਿੰਡ ਦੇ ਹੀ ਬਾਹਰ ਇੱਕ ਦਫ਼ਤਰ ਤੇ ਹੋਇਆ। ਪੀੜਤਾ ਲੜਕੀ ਨੇ ਸਵਾਲ ਉਠਾਇਆ ਕਿ ਥਾਣਾ ਸਿੰਘ ਜੌਹਲ ਨੇ ਬਿਨਾਂ ਕਿਸੇ ਕਾਰਨ ਦੇ ਨਾਲ ਉਸ ਦੀ ਕੁੱਟਮਾਰ ਕੀਤੀ ਤੇ ਉਸ ਨੇ ਇਹ ਵੀ ਕਿਹਾ ਕਿ ਥਾਣਾ ਸਿੰਘ ਜੌਹਲ ਤੇ ਪਹਿਲਾਂ ਵੀ ਕਈ ਜਿਹੜੇ ਪਰਚੇ ਦਰਜ ਨੇ ਤੇ ਆਪਣੇ ਆਪ ਨੂੰ ਕਾਂਗਰਸੀ ਆਗੂ ਦੱਸ ਰਿਹਾ ਹੈ। ਤੇ ਦੂਜੇ ਪਾਸੇ ਜਿਹੜੀ ਦੂਜੀ ਧਿਰ ਆ, ਉਹਨਾਂ ਨੇ ਵੀ ਜਿਹੜੇ ਗੁਰਮੀਤ ਸਿੰਘ ਮੀਤਾ ਨੇ ਉਹਨਾਂ ਦੇ ਪਿੰਡ ਦੇ ਆ ਕੇ ਮਾਰਕੁੱਟ ਕੀਤੀ ਹੈ। ਥਾਣਾ ਸਿੰਘ ਨੇ ਕਿਹਾ ਕਿ ਉਹਨਾਂ ਉੱਤੇ ਵੀ ਬਣਦੀ ਜਿਹੜੀ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਸੋ ਦੋਨਾਂ ਧਿਰਾਵਾਂ ਜਿਹੜੀਆਂ ਮੋਗਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਹਨ, ਦੋਨਾਂ ਦੇ ਹੀ ਪੁਲਿਸ ਵੱਲੋਂ ਬਿਆਨ ਦਰਜ ਕੀਤੇ ਗਏ ਹਨ, ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਪੂਰੀ ਘਟਨਾ ਦੇ ਲਈ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਐਸਐਚਓ ਗੁਰਸੇਵਕ ਸਿੰਘ ਥਾਣਾ ਸਦਰ ਮੋਗਾ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਗੱਲਬਾਤ ਕਰਾਂਗੇ ਆਪਾਂ ਦੋਨਾਂ ਧਿਰਾਂ ਦੇ ਨਾਲ, ਉਸ ਲੜਕੀ ਦੇ ਨਾਲ ਜਿਹਦੇ ਨਾਲ ਕੁੱਟਮਾਰ ਹੋਈ ਆ, ਉਸ ਤੋਂ ਬਾਅਦ ਥਾਣਾ ਸਿੰਘ ਨਾਲ ਗੱਲਬਾਤ ਕਰਾਂਗੇ ਆਖਿਰਕਾਰ ਇਹ ਘਟਨਾ ਦਾ ਕਾਰਨ ਕੀ ਬਣਿਆ, ਆਖਿਰਕਾਰ ਇਹ ਘਟਨਾ ਕਿਉਂ ਵਾਪਰੀ। ਸੋ ਜੁੜੇ ਰਹੋ ਤੁਸੀਂ News Punjab Di ਚੈਨਲ ਨਾਲ। ਅੱਗੇ ਦੀ ਅਪਡੇਟ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਥਾਣਾ ਸਿੰਘ ਜੌਹਲ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ Dhalleke, ਮੈਂ ਜਨਰਲ ਸੈਕਟਰੀ ਪੰਜਾਬ ਕਾਂਗਰਸ ਕਮੇਟੀ ਦਾ ਜਨਰਲ ਸੈਕਟਰੀ ਹਾਂ।
ਦੋਸ਼ ਲੱਗਿਆ ਤੁਹਾਡੇ ਤੇ ਕਿ ਕੁੜੀ ਦੀ ਕੁੱਟਮਾਰ ਕੀਤੀ ਹੈ ਤੁਸੀਂ ਹੋਟਲ 'ਚ, ਉੱਥੇ ਜਾਣ ਲੱਗੀ ਸੀ ਕੁੜੀ, ਕੀ ਪੂਰਾ ਮਾਮਲਾ?
ਇਹ ਬਿਲਕੁਲ ਸਿਆਸਤ ਤੋਂ ਪ੍ਰੇਰਿਤ ਆ, ਜਿਹਨੇ ਇਹਨਾਂ ਦੇ ਦੋਸ਼ ਲਾਏ ਆ। ਪਹਿਲਾਂ ਵੀ ਦੋਸ਼ ਲੱਗਦੇ ਆ ਰਹੇ, ਸਾਡੇ ਸੀਐਮ ਚੰਨੀ ਤੇ ਵੀ ਦੋਸ਼ ਲੱਗਾ ਸੀ। ਇਹ ਦੋਸ਼ ਲਾਉਣ ਨਾਲ ਨਹੀਂ ਹੁੰਦਾ, ਦੋਸ਼ ਸਾਬਤ ਹੋਣ ਨਾਲ ਮਾਮਲਾ ਤੈਅ ਹੁੰਦਾ।
ਗੱਲ ਕੀ ਹੋਈ ਸੀ, ਕੁੱਟਮਾਰ ਕਿਉਂ ਕੀਤੀ ਗਈ?
ਕੁੱਟਮਾਰ ਜਾਂ ਜੀਐਮ ਫਾਰਮ ਦੋ ਮਹੀਨੇ ਪਹਿਲਾਂ ਜਿਹੜੇ ਐਸਐਸਪੀ ਮੋਗਾ ਅਜੇ ਗਾਂਧੀ ਨੂੰ ਮੈਂ ਕੰਪਲੇਂਟ ਕੀਤੀ, ਜਿਹਦੇ ਵਿੱਚ ਇਹਨਾਂ ਨੂੰ ਚੱਕਿਆ ਸੀ ਤੇ ਬੰਦ ਕੀਤਾ ਗਿਆ ਸੀ।
ਤੇ ਉਹਦੇ ਵਿਰੋਧ ਦੇ ਵਿੱਚ ਹੀ ਜਦੋਂ ਮੈਂ ਕੱਲ ਲੰਘਣ ਲੱਗਾ ਤੇ ਦੋ ਕੁੜੀਆਂ ਹੋਰ ਅੰਦਰ ਐਂਟਰ ਹੋਣ ਲੱਗੀਆਂ ਸੀ, ਜਿਹੜਾ ਮੇਰੇ ਕੰਨ ਨੂੰ ਫੋਨ ਲਾਇਆ ਸੀ, ਇਹਨਾਂ ਨੇ ਕਿਹਾ ਕਿ ਸਾਡੀ ਵੀਡੀਓ ਬਣਾਉਂਦਾ। ਮੈਂ ਤਾਂ ਵੈਸੇ ਫੋਨ ਸੁਣ ਰਿਹਾ ਸੀ ਆਪਣਾ, ਅਚਾਨਕ ਹੀ ਜੀ ਆਰ ਰੋਡ ਦਫ਼ਤਰ ਤੋਂ ਮੈਂ ਆਪਣੇ ਪਿੰਡ ਧੱਲੇ ਕੇ ਜਾ ਰਿਹਾ ਸੀ।
ਹੂੰ ਕੁੱਟਮਾਰ ਕੀਤੀ ਤੁਹਾਡੇ ਵੱਲੋਂ?
ਜਦੋਂ ਇਹਨਾਂ ਨੇ ਇਹਨਾਂ ਨੂੰ ਸ਼ੱਕ ਹੋਇਆ ਸਾਡੀ ਵੀਡੀਓ ਬਣਾ ਰਿਹਾ ਹੋਟਲ ਦੀ, ਕਿਉਂਕਿ ਚੋਰ ਆ, ਚੋਰਾਂ ਨੂੰ ਸ਼ੱਕ ਤਾਂ ਹੋਣੀ ਹੈ ਜੀ।
ਨਹੀਂ ਜੀ, ਆਪਦਾ ਆਪਣਾ ਕੰਮ ਕਾਰ ਤਾਂ ਕਰ ਸਕਦਾ ਨਾ, ਆਪਾਂ ਉਹਨੂੰ ਕੰਮ ਕਰਨ ਨੂੰ ਬੰਦ ਨਹੀਂ ਨਾ ਕਰਾ ਸਕਦੇ।
ਕੰਮ ਬੰਦ ਨਹੀਂ ਕਰਾ ਸਕਦੇ। ਇਹ ਥੋੜ੍ਹੀ ਮੇਰੇ ਪਿੰਡ ਧੱਲੇ ਕੇ ਡੇਰਾ ਬਾਬਾ ਪੰਜ ਪੀਰ ਧੱਲੇ ਕੇ ਦੇਹ ਪਰ ਧੰਦਾ ਚੱਲੇ ਤੇ ਚਿੱਟੇ ਦਾ ਵਪਾਰ ਚੱਲੇ ਜੋਰਾਂ ਸ਼ੋਰਾਂ ਦੇ ਨਾਲ, ਇਹ ਅਸੀਂ ਨਹੀਂ ਬਰਦਾਸ਼ਤ ਕਰਾਂਗੇ।
ਇੱਕ ਸੀਸੀਟੀਵੀ ਵਾਇਰਲ ਹੋ ਗਈ, ਕੁੱਟਮਾਰ ਕੀਤੀ ਗਈ ਹੈ, ਕੌਣ ਸੀ ਬੰਦੇ ਉਹ?
ਇਹ ਕੌਣ? ਪਹਿਲਾਂ ਇਹਨਾਂ ਨੇ ਜੀ ਮੇਰੇ ਫਾਰਚੂਨਰ ਗੱਡੀ ਮਗਰ ਲਾਈ, ਬਾਬਾ ਮਹੰਤ ਜਿਹੜਾ ਇੰਗਲੈਂਡ ਦੇ ਵਿੱਚ ਪੰਮੀ ਉਹ ਸੀਗਾ, ਤੇ ਮੁੜ ਕੇ ਇਹਨਾਂ ਨੇ ਨੋਵਾ ਦੇ ਲੜਕੇ ਨੂੰ ਮਗਰ ਲਾਈ, ਮੇਰੀ ਗੱਡੀ 'ਚ ਗੱਡੀ ਮਾਰੀ ਜਿਹਦਾ ਬੰਪਰ ਹੀ ਟੁੱਟਿਆ। ਉਦੋਂ ਬਾਅਦ ਇਹਨਾਂ ਨੇ ਸਵਿਫਟ ਗੱਡੀ ਲਈ, ਜਿਹੜਾ ਤੇ ਨਾਲ ਪਾਰਟਨਰ ਸੀਗਾ, ਨਾਲ ਆਪ ਸੀ ਚਾਰ ਪੰਜ ਗੁੰਡੇ ਸੀ, ਇੱਕ ਜਨਾਨੀ ਜਿਹਤੇ ਤੁਸੀਂ ਐਲੀਗੇਸ਼ਨ ਸਾਬਤ ਕਰ ਰਹੇ ਹੋ, ਪਰ ਨਹੀਂ,
ਕੁੜੀ ਨੇ ਤਾਂ ਹੁਣ ਵੀ ਕਿਹਾ, ਕਹਿੰਦੀ ਮੈਨੂੰ ਥਾਪੀਆਂ ਮਾਰਦਾ, ਹਸਪਤਾਲ 'ਚ ਵੀ ਥਾਪੀਆਂ ਮਾਰਦਾ, ਕਹਿੰਦਾ ਮੈਂ ਮੂਸੇ ਵਾਲਾ ਜੱਟ।
ਤੁਸੀਂ ਸਾਬਤ ਤੁਸੀਂ ਸਾਬਤ ਕਰ ਦਿਓ ਤੇ ਮੈਂ ਸਿਆਸਤ ਛੱਡ ਦੂੰਗਾ ਜੀ।
ਹੂੰ ਉਹਨਾਂ ਨੇ ਰਾਜਾ ਵੜਿੰਗ ਤੋਂ, ਮਾਲਵਿਕਾ ਸੁੰਦਰ ਤੋਂ ਕਿਹਾ ਜੀ ਪਾ- ਪਾਰਟੀ ਵਰਕਰਾਂ ਨੂੰ ਕੱਢ ਦਿੱਤਾ ਜਾਣਾ ਚਾਹੀਦਾ ਕਾਂਗਰਸ ਤੋਂ।
ਬੇ ਬਿਲਕੁਲ ਜੀ, ਮੈਂ ਗਲਤ ਆ ਤਾਂ ਮੈਨੂੰ ਪਾਰਟੀ ਵਰਗ ਚੋਂ ਕੱਢ ਦਿੱਤਾ ਜਾਵੇ। ਮੈਂ ਪਹਿਲਾਂ ਵੀ ਮੇਰੇ ਤੇ ਬਾਈ ਤਰ ਪਰਚੇ ਦਰਜ ਆ, ਮੈਂ ਜੇਲ੍ਹ ਵਿੱਚੋਂ ਹੀ ਆਇਆ। ਮੈਂ ਪਾਰਟੀ ਦੀ ਖਾਤਰ ਮੈਂ ਜੋ ਵੀ ਹੋਊਗਾ ਮੈਂ ਕਰੂੰਗਾ।
ਕਾਹਦੇ ਕਾਹਦੇ ਪਰਚੇ ਦਰਜ ਆ ਤੁਹਾਡੇ ਤੇ?
ਪਰਚੇ ਦੇ ਪੋਲੀਟੀਕਲ ਮਾਮਲੇ ਤਿੰਨ ਸੌ ਸੱਤ ਐਰਾ ਵਗੈਰਾ ਪਹਿਲਾਂ ਹੀ ਝੂਠੇ ਐਲੀਗੇਸ਼ਨ ਲਾਏ ਜੋਗਿੰਦਰਪਾਲ ਜੈਨ ਨੇ ਕੀਤੇ ਸੀ, ਜਿਹੜੇ ਕਾਂਗਰਸ 'ਚ ਜੰਮੇ ਸੀ, ਅਕਾਲੀ ਦਲ ਛਡਾਇਆ ਸੀ, ਅੰਤ ਭੋਗ ਭਾਜਪਾ ਨੇ ਪਾਇਆ ਸੀ।
ਉਹਨਾਂ ਨੇ ਇਹ ਵੀ ਦੋਸ਼ ਲਾਇਆ ਕਿ ਤੁਹਾਡੇ ਸਕੇ ਭਰਾ ਨੇ ਤੁਹਾਡੇ ਤੇ ਪਰਚਾ ਕਰਾਇਆ, ਘਰ ਵਾਲੀ ਦੀ ਕੁੱਟਮਾਰ ਕੀਤੀ ਹੈ।
ਮੇਰਾ ਬਿਲਕੁਲ ਬੇਬੁਨਿਆਦ ਸਰ, ਘਰੇਲੂ ਮਾਮਲੇ ਤਾਂ ਹਰ ਇੱਕ ਤੇ ਚੱਲਦੇ ਰਹਿੰਦੇ, ਹੁਣ ਭਗਵੰਤ ਮਾਨ ਸੀਐਮ ਦਾ ਨਹੀਂ ਚੱਲਦਾ।
ਹੂੰ ਇਹ ਤੁਹਾਡੇ ਤੇ ਪਰਚਾ ਦਰਜ ਹੋਇਆ, ਘਰ ਵਾਲੀ ਨੇ ਕਰਾਇਆ?
ਨਾ ਨਾ, ਕੋਈ ਪਰਚਾ ਦਰਜ ਨਹੀਂ ਹੋਇਆ, ਉਹ ਤਾਂ ਇਹਨਾਂ ਦੀ ਸੱਤ ਇਕਵੰਜਾ ਕਰਵਾਈ ਹੈ ਮੇਰੀ ਮੀਤਾ ਬਾਬਾ ਦੀ।
ਹੂੰ ਇਹ ਤੁਹਾਡੀ ਕੋਈ ਰੰਜਿਸ਼ ਹੈ ਇਹਨਾਂ ਨਾਲ ਕੀ ਮੀਤੇ ਹੋਰਾਂ ਨਾਲ?
ਬਹੁਤ ਪੁਰਾਣੀ ਜੱਦੀ ਦੁਸ਼ਮਣੀ ਹੈ ਸਾਡੀ, ਉੱਨੀ ਸੌ ਪਝੱਤਰ ਦੀ ਦੁਸ਼ਮਣੀ। ਇਹਨਾਂ ਦੇ ਪਿਓ ਨੇ ਸਾਡੇ ਪਿਓਾਂ ਤੇ ਗਵਾਹੀਆਂ ਦਿੱਤੀਆਂ ਸੀਗੀਆਂ। ਉੱਨੀ ਸੌ ਪਝੱਤਰ ਦੇ ਮੇਰੇ ਫਾਦਰ ਤੋਂ, ਮੇਰੇ ਤਾਏ ਤੋਂ, ਲਾਲ ਸਿੰਘ ਤੋਂ ਕਤਲ ਹੋਇਆ ਸੀ, ਉਹ ਜੱਦੀ ਦੁਸ਼ਮਣੀ ਚੱਲੀ ਆ ਰਹੀ ਹੈ ਜੀ, ਬਸ ਆਹੀ ਹੈ।
ਲੱਗਦਾ ਫਿਰ ਉਹੀ ਦੁਸ਼ਮਣੀ ਕੱਢਣ ਦੇ ਮਾਰੇ ਤੁਸੀਂ ਇਹ ਕਰ।
ਬਿਲਕੁਲ ਜੀ, ਉਹ ਕਿੜ ਕੱਢ ਰਹੇ ਆ ਸਾਡੇ ਤੇ, ਕਿੜ ਕੱਢ ਰਹੇ। ਮੈਂ ਕਾਂਗਰਸ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ, ਗਰੀਬਾਂ ਦਾ ਮਸੀਹਾ ਨਾਤੇ ਮੈਂ ਜਾਣਾ ਜਾਂਦਾ, ਮੈਂ ਲੋਕਾਂ ਦੀ ਸੇਵਾ ਕਰਦਾ ਆ ਰਿਹਾ ਤੇ ਕਰਦਾ ਰਹੂੰਗਾ ਜਿਉਂਦੇ ਦਮ ਤੱਕ, ਮੈਨੂੰ ਕਿਸੇ ਦਾ ਕੋਈ ਦਬਾਅ ਨਹੀਂ।
ਹੁਣ ਕੀ ਮੰਗ ਕਰਦੇ ਪੁਲਿਸ ਤੋਂ?
ਮੈਂ ਇਹੀ ਮੰਗ ਕਰਦੇ ਹਾਂ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਏ, ਜੇ ਮੈਂ ਗਲਤ ਹਾਂ ਮੇਰੇ ਤੇ ਪਰਚਾ ਦਰਜ ਕੀਤਾ ਜਾਵੇ, ਮੈਨੂੰ ਕੋਈ ਇਤਰਾਜ਼ ਨਹੀਂ।
ਹੂੰ
ਮੇਰਾ ਨਾਮ ਗੁਰਮੀਤ ਕੁਮਾਰ ਹੈ ਜੀ, ਪਿੰਡ Dhalleke.
ਅਹ ਕੀ ਗੱਲ ਹੋਈ? ਲੜਕੀ ਤੁਹਾਡੇ ਕੋਲ ਕੰਮ ਕਰਦੀ ਹੈ?
ਹਾਂ, ਇਹ ਲੜਕੀ ਮੇਰੇ ਕੋਲ ਪਿਛਲੇ ਅੱਠ ਸਾਲ ਤੋਂ ਕੰਮ ਕਰਦੀ ਦਫ਼ਤਰ 'ਚ, ਫੈਕਟਰੀ ਕੰਮ ਕਰਦੀ ਹੈ ਜੀ।
ਕੀ ਗੱਲ ਹੋਈ ਸੀ?
ਇਹ ਲੜਕੀ ਨੂੰ ਕੱਲ ਮੈਂ ਬੁਲਾਇਆ, ਮੈਂ ਚੈੱਕ ਬੁੱਕ ਮੰਗਵਾਈ, ਮੈਂ ਔਰ ਦੂਸਰੇ ਦਫ਼ਤਰ ਬੈਠਾ ਸੀ ਆਪਦੇ। ਇਹ ਲੜਕੀ ਦਫ਼ਤਰ ਦੇ ਬਾਹਰ ਇਹਦਾ ਚੀਕ ਚਿਹਾੜਾ ਸੁਣਿਆ, ਅਸੀਂ ਰੌਲਾ ਪਾਇਆ ਤੇ ਬਾਅਦ ਚ ਅਸੀਂ ਜੋ ਭੱਜ ਕੇ ਬਾਹਰ ਗਏ, ਬਾਅਦ ਚ ਪਤਾ ਲੱਗਿਆ ਥਾਣਾ ਸਿੰਘ ਜੌਹਲ ਸਾਡੇ ਪਿੰਡ ਦਾ ਜਿਹੜਾ ਕਾਂਗਰਸੀ ਆਗੂ ਆ, ਤੇ ਉਹ ਇਦਾਂ ਬਦਤਮੀਜ਼ੀ ਕਰ ਰਿਹਾ ਸੀ, ਸਾਨੂੰ ਦੇਖ ਕੇ ਭੱਜ ਗਿਆ ਉਹ।
ਹੂੰ
ਤੇ ਫਿਰ ਅਸੀਂ ਫੜਨ ਦੀ ਕੋਸ਼ਿਸ਼ ਕੀਤੀ, ਭੱਜ ਗਿਆ, ਮਗਰ ਗੱਡੀ ਲਾਈ ਅਸੀਂ ਉਹਦੇ ਪਿੰਡ 'ਚ ਘੇਰਿਆ, ਫਿਰ ਵੀ ਸਾਡੇ ਗਲ ਪੈ ਗਿਆ ਉਹ ਜਾ ਕੇ। ਫਿਰ ਚਲੋ ਸਾਡੇ ਹੱਥੋਂ ਪਈ ਵੀ ਸਾਡੇ ਨਾਲ ਹੋਇਆ ਜੀ।
ਕੀ ਗੱਲ ਕਿਉਂ, ਵਜ੍ਹਾ ਕੀ ਹੈ?
ਉਹਦੀ ਆਦਤ ਹੀ ਹੈ ਜੀ, ਦਸ ਬਾਰਾਂ ਪਰਚੇ ਪਹਿਲਾਂ ਜੀ, ਉਹਦਾ ਪਹਿਲਾ ਮਸਲਾ ਤਾਂ ਹੈ ਨਹੀਂ ਗਾ ਜੀ। ਤੁਸੀਂ ਵੀ ਨਿਊਜ਼ਾਂ ਲਾਉਂਦੇ ਹੀ ਰਹਿੰਦੇ ਆ, ਪਹਿਲਾਂ ਕਦੇ ਗੋਲੀ ਚਲਾਤੀ, ਸਾਰਾ ਪਿੰਡ ਦੁਖੀ ਆ ਜੀ, ਸਾਰੇ ਪੰਚਾਇਤ ਦੁਖੀ, ਉਹ ਤੋਂ ਦੁਖੀ ਆ ਜੀ। ਆਪਦੇ ਘਰ ਵਾਲੀ ਨੂੰ ਕੁੱਟਮਾਰ ਕਰਦਾ। ਕੁਛ ਦਿਨ ਪਹਿਲਾਂ ਆਪਦੇ ਉਹਦੀ ਖੁਦ ਆਪਦੇ ਘਰ ਵਾਲੀ ਨੂੰ ਉੱਤੇ ਪਰਚਾ ਕਰਵਾਇਆ ਜੀ, ਗੋਲੀ ਮਾਰਨ ਲੱਗੇ, ਸਗੋਂ ਭਰਾ ਨੇ ਉਹਦੇ ਤੇ, ਆਪ ਸਕੇ ਭਰਾ ਨੇ ਉਹਤੇ ਪਰਚਾ ਕਰਵਾਇਆ ਜੀ। ਹਰੇਕ ਨਾਲ ਹੀ ਉਹ ਮੈਂਟਲ ਹੋਇਆ ਵਾ ਜੀ, ਆਪਦੇ ਆਪ ਨੂੰ ਕਾਂਗਰਸੀ ਆਗੂ ਦੱਸਦਾ, ਹਰੇਕ ਚੋਰੀ ਦੇ ਪਰਚੇ ਉਹ ਤੇ, ਠੱਗੀ ਦੇ ਉਹ ਤੇ, ਛੇੜਛਾੜ ਦੇ, ਪਤਾ ਨਹੀਂ ਕਿੰਨੇ ਅਣਗਿਣਤ ਪਰਚੇ ਆ ਜੀ।
ਮੈਂ ਰਾਜਾ ਵੜਿੰਗ ਨੂੰ ਬੇਨਤੀ ਕਰਦਾ ਜੀ, ਇਹੋ ਜਿਹੇ ਕਾਂਗਰਸੀ ਆਗੂ ਤੁਸੀਂ ਰੱਖੇ ਮੂਹਰੇ, ਉਹਦੀ ਜਾਂਚ ਕਰੋ ਪਹਿਲਾਂ ਪਿੰਡ 'ਚ ਕੀ ਉਹਦਾ ਕਿਰਦਾਰ ਆ ਪਿੰਡ 'ਚ। ਆਪਦੇ ਆਪ ਨੂੰ ਗਰੀਬਾਂ ਦਾ ਮਸੀਹਾ ਦੱਸਦਾ ਉਹ ਜੀ। ਇੱਕ ਵੀ ਗਰੀਬ ਦੱਸਿਆ ਜਿਹਨੂੰ ਸੌ ਰੁਪਏ ਦੀ ਮਦਦ ਕੀਤੀ ਉਹ ਬੰਦੇ ਨੇ, ਫਿਰ ਮੰਨ ਲਈਏ ਗਰੀਬਾਂ ਦਾ ਮਸੀਹਾ। ਹਰੇਕ ਤੋਂ ਰੇਹੜੀ ਵਾਲੇ ਦੋ ਸੌ ਖੋਹ ਲਿਆ, ਕਿਸੇ ਪੰਜ ਸੌ ਖੋਹ ਲਿਆ, ਕਿਸੇ ਕੁਆੜੀਆ ਰੋਕ ਲਿਆ ਜੀ, ਉਹਨੂੰ ਲੁੱਟ ਲੈਂਦਾ, ਲੁਟੇਰਾ ਬੰਦਾ ਜੀ ਉਹ। ਸਾਰੇ ਪਿੰਡ 'ਚੋਂ ਜਾਂਚ ਕੀਤੀ ਜਾਵੇ ਬੰਦਾ ਵੀ ਉਹਦਾ ਕਿਰਦਾਰ ਕੀ ਹੈ ਪਿੰਡ 'ਚੋਂ। ਸਰ ਅਸੀਂ ਰੋਕਿਆ, ਗਲ ਪੈ ਗਈ, ਪਿੰਡ ਵਾਲਿਆਂ ਦਾ ਗੁੱਸਾ ਸੀ, ਪਿੰਡ ਵਾਲੇ ਪਤਾ ਨਹੀਂ ਕੌਣ ਕੌਣ ਉਹਦੇ ਫਿਰ ਹੱਥੋਂ ਪਾਈ ਹੋ ਗਏ, ਪਿੰਡ ਵਾਲਿਆਂ ਨੇ ਖਿੱਚਾ ਧੂਈ ਕੀਤੀ ਉਹਦੀ, ਸਾਰਾ ਪਿੰਡ ਦੁਖੀ ਹੈ ਉਹ ਤੋਂ ਜੀ।
ਲੱਗਦਾ ਨਹੀਂ ਕਿ ਇੱਕ ਲੜਕੀ ਦੇ ਗਲ ਪੈਣਾ ਤੇ ਬਹੁਤ ਮੰਦਭਾਗੀ ਗੱਲ ਆ।
ਉਹ ਤਾਂ ਬਹੁਤ ਮੰਦੀ ਮੰਦਭਾਗੀ ਖਬਰ ਗੱਲ ਆ ਜੀ, ਇਹ ਤਾਂ ਲੜਕੀ ਦੇ ਇੱਕ ਨਿਹੱਤੀ ਦੇ ਗਲ ਪੈਣਾ ਜੀ, ਉਹਨੂੰ ਧਮਕੀ ਦੇਣੀ ਮੈਂ ਗੋਲੀ ਮਾਰ ਦੂੰ, ਮੈਂ ਕਾਂਗਰਸੀ ਆਗੂ ਹਾਂ ਜੀ। ਕਾਂਗਰਸੀ ਆਗੂ ਇਹੋ ਜਿਹੇ ਕੰਮ ਕਰਦੇ ਜੀ। ਪਹਿਲਾ ਮਸਲੇ ਨਾਲੇ ਹਰ ਮਹੀਨੇ ਇੱਕ ਮਹੀਨਾ ਪੈਣ ਨਹੀਂ ਦਿੰਦਾ, ਹਰੇਕ ਮਹੀਨੇ ਉਹਦਾ ਇਹੀ ਕੋਈ ਨਾ ਕਿਸੇ ਨਾਲ ਲੱਪੜ।
ਅਪੀਲ ਕੀ ਕਰਦੇ ਪੁਲਿਸ ਨੂੰ?
ਅਪੀਲ ਆ ਜੀ, ਇਹਦਾ ਜੋ ਵੀ ਅਹੁਦਾ ਦਿੱਤਾ, ਵੈਸੇ ਤਾਂ ਅਹੁਦਾ ਹੈ ਨਹੀਂ ਕੋਈ ਨਜਾਇਜ਼ ਅਹੁਦਾ ਵਰਤ ਰਿਹਾ ਜੀ, ਨਜਾਇਜ਼ ਨਾਲ ਲੈ ਰਿਹਾ ਅਹੁਦਾ ਦਿੱਤਾ ਕਾਂਗਰਸ ਪਾਰਟੀ, ਅਹੁਦਾ ਵਾਪਸ ਲਵੇ ਇਹ ਤੋਂ, ਜਾਂਚ ਕਰੇ ਇਹਦੀ ਤੇ ਇਹ 'ਤੇ ਜੋ ਬਣਦੀ ਪੁਲਿਸ ਕਾਰਵਾਈ ਕਰੇ ਇਹ 'ਤੇ ਜੀ।
ਪੁਲਿਸ ਨੇ ਕੋਈ ਗੱਲਬਾਤ ਹੋਈ, ਮੁਲਾਜ਼ਮ ਆਏ ਕੋਈ?
ਨਹੀਂ, ਅਸੀਂ ਦਰਖਾਸਤ ਦਿੱਤੀ ਹੈ ਜੀ, ਪੁਲਿਸ ਨੇ ਪੂਰਾ ਭਰੋਸਾ ਦਿੱਤਾ ਸਾਨੂੰ, ਕਹਿੰਦੇ ਵੀ ਜੋ ਬਣਦੀ ਤਫਤੀਸ਼ ਕਰਕੇ ਅਸੀਂ ਉਹ 'ਤੇ ਕਾਰਵਾਈ ਪੂਰੀ ਕਰਾਂਗੇ।
ਕੁੜੀ ਨੇ ਕਿਹਾ ਮੈਨੂੰ ਖਤਰਾ, ਅਜੇ ਵੀ ਥਾਪੀਆਂ ਮਾਰਦਾ ਹੋਟਲ।
ਹਾਂਜੀ, ਕੁੜੀ ਨੇ ਹੁਣ ਅਸੀਂ ਆਏ ਆ ਜੀ, ਉਹ ਕਿ ਥੱਲੇ ਕੁੜੀ ਥੱਲੇ ਗਈ ਸੀ ਐਕਸਰਾ ਵਗੈਰਾ ਕਰਾਉਣ, ਉਹ ਬਾਹਰ ਖੜਾ ਜੀ, ਕੁੜੀ ਨੂੰ ਵੇਖ ਕੇ ਥਾਪੀਆਂ ਮਾਰਨ ਲੱਗ ਗਿਆ, ਕਹਿੰਦਾ ਮੈਂ ਜੱਟ ਆ, ਮੂਸੇ ਵਾਲੇ ਵਾਂਗੂ ਮੈਂ ਕਰੂੰਗਾ ਜੀ, ਇਹੋ ਜਿਹਾ ਕੁਛ ਆਪ ਸਭ ਜੀ ਬੋਲੇ ਕੁੜੀ ਨੂੰ, ਕੁੜੀ ਡਰਦੀ ਮਰੀ, ਕੁੜੀ ਫਿਰ ਉੱਪਰ ਆ ਗਈ।
ਅਮਨਦੀਪ ਕੌਰ ਸਰ, ਕਲ ਕਲਾਂ।
ਕਿੱਥੋਂ ਰਹਿਣ ਵਾਲੇ ਹੋ? ਦਾਖਲ ਹੋਏ ਹੋ, ਕੀ ਚੱਕਰ ਹੋਇਆ, ਕੀ ਗੱਲਬਾਤ ਹੋਈ ਹੈ?
ਸਰ ਮੈਂ ਫੈਕਟਰੀ 'ਚ ਕੰਮ ਕਰਦੀ ਹਾਂ ਤੇ ਸਰ ਮੈਨੂੰ ਨਾ ਸਰ ਨੇ ਚੈੱਕ ਮੰਗਵਾਇਆ ਸੀਗਾ ਤੇ ਸਰ ਮੈਂ ਚੈੱਕ ਫੜਾਉਣ ਗਈ ਹੋਈ ਸੀਗੀ ਤੇ ਸਾਡਾ ਨਾ ਜੇ ਐਮ ਫਾਰਮ ਦਾ ਇੱਕ ਸਲਾਈਡਰ ਗੇਟ ਹੈ, ਉਧਰ ਦੀ ਮੈਂ ਡੋਰ ਖੜਕਾ ਰਹੀ ਸੀਗੀ।
ਕਿੱਥੇ?
ਜੀਰਾ ਅ- ਅੰਮ੍ਰਿਤਸਰ ਜੀਰਾ ਰੋਡ ਤੇ ਆਪਣੇ ਤੇ ਸਿਟੀ ਪਾਰਕ ਦੇ ਸ- ਬਿਲਕੁਲ ਸਾਹਮਣੇ ਧੱਲੇ ਗਿਆ ਨੂੰ ਜਿਹੜਾ ਰੋਡ ਮੁੜਦਾ ਵਾ।
ਹੂੰ ਹੂੰ
ਤੇ ਸਰ ਉਹਨਾਂ ਨੇ ਅਹ, ਜਦੋਂ ਮੈਂ ਗੇਟ ਖੜਕਾ ਰਹੀ ਸੀ ਸਰ, ਇਹ ਮੈਂ ਨਹੀਂ ਉਹਨੂੰ ਜਾਣਦੀ ਗੀ, ਅਨਨਾਊਨ ਪਰਸਨ ਆ। ਤੇ ਸਰ ਉਹ ਨਾ ਮੈਨੂੰ ਕਹਿੰਦਾ ਕਹਿੰਦਾ ਤੂੰ ਹੋਟਲ 'ਚ ਕੀ ਕਰਨ ਆਈ ਆ, ਤੂੰ ਕੌਣ ਆ, ਹੋਟਲ ਦੇ ਅੰਦਰ ਕਿਉਂ ਐਂਟਰੀ ਕਰ ਰਹੀ ਆ? ਤੇ ਸਰ ਮੈਂ ਉਹਨੂੰ ਪੁੱਛਿਆ ਕਿ ਤੁਸੀਂ ਕੌਣ ਹੋ, ਮੈਂ ਵੀ ਥੋੜਾ ਇਦਾਂ ਕਰਕੇ ਬੋਲਿਆ ਵੀ ਤੁਸੀਂ ਕੌਣ ਹੁੰਦੇ ਹੋ ਮੈਨੂੰ ਬੋਲਣ ਵਾਲੇ ਇਦਾਂ। ਤੇ ਇੰਨੇ 'ਚ ਸਰ ਉਹਨੇ ਮੈਨੂੰ ਧੱਕਾ ਮਾਰਿਆ ਪਹਿਲਾਂ ਤੇ ਸਰ ਮੈਨੂੰ ਫੜ ਲਿਆ ਉਹਨੇ ਜ਼ੋਰ ਦੀ। ਤੇ ਜਦੋਂ ਉਹਨੇ ਮੈਨੂੰ ਫੜ ਲਿਆ ਸਰ ਜ਼ੋਰ ਦੀ, ਬਾਅਦ ਵਿੱਚ ਸਰ ਉਹਨਾਂ ਨੇ ਮੇਰੇ ਇੱਥੇ ਨਿਸ਼ਾਨ ਵਗੈਰਾ ਪੈ ਗਏ, ਆਹ ਦੇਖੋ ਸਰ ਨਿਸ਼ਾਨ ਵੀ ਵਗੈਰਾ ਪਏ ਪਏ ਹੋਏ ਆ ਮੇਰੇ ਇੱਥੇ। ਤੇ ਸਰ ਕਾਫੀ ਵਾਰੀ ਉਹਦੇ ਨਾਲ ਲੜਾਈ ਹੋਈ ਤੇ ਸਰ ਮੈਂ ਜਦੋਂ ਸਟਾਫ ਨੂੰ ਅੰਦਰੋਂ ਬੁਲਾਉਣ ਗਈ, ਸਾਰੇ ਸਟਾਫ ਨੂੰ, ਤੇ ਜਦੋਂ ਨੂੰ ਉਹ ਭੱਜ ਗਿਆ, ਦੇਖ ਤਾਂ ਉਹਨੂੰ ਮੈਂ ਲਿਆ ਸੀਗਾ ਪਰ ਮੈਨੂੰ ਪਤਾ ਨਹੀਂ ਉਹ ਕੌਣ ਹੈ। ਤੇ ਜਦੋਂ ਮੈਂ ਇਹਨਾਂ ਨੂੰ ਬੁਲਾਉਣ ਗਈ ਸਰ, ਉਦੋਂ ਨੂੰ ਉਹ ਭੱਜ ਗਿਆ, ਅੰਦਰ ਪਿੰਡ ਦੇ ਵੜ ਗਿਆ। ਫਿਰ ਮੈਂ ਸਾਰੇ ਸਟਾਫ ਨੂੰ ਦੱਸਿਆ ਸਰ।
ਕੌਣ ਸੀ ਬੰਦਾ, ਬਾਅਦ ਚੋਂ ਪਤਾ ਲੱਗਿਆ?
ਨਹੀਂ ਸਰ, ਮੈਨੂੰ ਮੈਂ ਉਹਨੂੰ ਜਾਣਦੀ ਨਹੀਂ, ਬਾਅਦ ਵਿੱਚ ਪਤਾ ਲੱਗਣ ਤੇ ਬਾਅਦ ਚ ਆਇਆ ਵੀ ਉਹਦਾ ਨਾਂ ਕੋਈ ਥਾਣਾ ਕਰਕੇ ਆ ਸਰ, ਵੀ ਪਿੰਡ ਧੱਲੇ ਗਿਆ ਦਾ ਹੀ ਆ।
ਕੀ ਅਹ ਕੀ ਵਜ੍ਹਾ ਮੰਨਦੇ ਹੋ, ਕਿਉਂ ਤੁਹਾਨੂੰ ਉੱਥੇ ਕੁੱਟਿਆ ਗਿਆ, ਕਿਉਂ ਰੋਕਿਆ ਗਿਆ?
ਬਾਅਦ ਵਿੱਚ ਸਰ ਅ, ਬਾਅਦ ਵਿੱਚ ਪਤਾ ਲੱਗਿਆ ਮੈਨੂੰ ਕਾਫੀ ਦੇਰ ਬਾਅਦ ਕਿ ਉਹ ਕੋਈ ਕਾਂਗਰਸ ਆਗੂ ਆਪਣੇ ਆਪ ਨੂੰ ਦੱਸਦਾ ਸੀ। ਸਰ ਉਹਨੇ ਮੈਨੂੰ ਜਦੋਂ ਮੇਰੀ ਉਹਦੇ ਨਾਲ ਲੜਾਈ ਹੋਈ ਸਰ ਉਹਨੇ ਧਮਕੀ ਵੀ ਦਿੱਤੀ ਹੈ ਕਿ ਮੈਂ ਗੋਲੀ ਮਾਰੂੰਗਾ ਤੈਨੂੰ, ਤੂੰ ਮੈਨੂੰ ਛੱਡ ਦੇ, ਮੈਂ ਤੈਨੂੰ ਗੋਲੀ ਮਾਰੂੰਗਾ। ਸਰ ਜਦੋਂ ਉਹਨੇ ਮੈਨੂੰ ਹਿੱਟ ਕਰਿਆ ਹਨਾ ਸਰ, ਉਹ ਆਪਣੇ ਆਪ ਨੂੰ ਵੀ ਜਦੋਂ ਉਹਨੇ ਛੁਡਾਇਆ ਫਿਰ ਲੱਤ ਮਾਰ ਕੇ ਛੁਡਾਇਆ ਸਰ ਉਹਨੇ ਆਪਦੇ ਆਪ ਨੂੰ।
ਕੀ ਮੰਗ ਕੀ ਕਰਦੇ ਹੋ?
ਸਰ, ਮੈਂ ਮੈਡਮ ਮਾਲਵਿਕਾ ਸੂਦ ਨੂੰ ਵੀ ਗੱਲ ਕਰਦੀ ਹਾਂ ਕਿ ਤੁਹਾਡੇ ਕਾਂਗਰਸ ਆਗੂ ਹੈ ਸਰ, ਤੁਹਾਡਾ ਤੁਹਾਡਾ ਨਾਮ ਮੈਡਮ ਦਾ ਲੈਂਦੇ ਆ ਜਾਂ ਜੋ ਵੀ ਹੈ, ਵੀ ਇਦਾਂ ਦੇ ਥੋੜੀ ਕਾਂਗਰਸ ਆਗੂ ਹੁੰਦੇ ਆ ਕਿ ਹਰ ਕਿਸੇ ਨੂੰ ਧਮਕੀ ਦੇ ਦੇਣੀ ਹੈ।
ਹੂੰ।
ਠੀਕ ਹੈ ਸਰ। ਔਰ
ਪੁਲਿਸ ਤੋਂ ਕੀ ਮੰਗ ਕਰਦੇ ਹੋ? ਪੁਲਿਸ ਵਾਲੇ ਆਏ ਆ ਇੱਥੇ?
ਨਹੀਂ ਸਰ, ਹਜੇ ਨਹੀਂ ਆਏਗੇ, ਬਿਆਨ ਹੋਣੇ ਆ ਸਰ ਮੇਰੇ।
ਲੱਗਦਾ ਕਿ ਇਨਸਾਫ ਮਿਲੂਗਾ ਤੁਹਾਨੂੰ, ਤੁਹਾਡੇ ਨਾਲ ਔਰਤ ਨਾਲ ਕੁੱਟਮਾਰ ਹੋਈ ਹੈ, ਲੜਕੀ ਨਾਲ?
ਹਾਂਜੀ ਹਾਂਜੀ ਸਰ, ਹਾਂਜੀ ਸਰ।
ਪਤਾ ਲੱਗਿਆ ਅੱਜ ਵੀ ਥਾਪੀਆਂ ਮਾਰਦਾ ਪਿਆ ਹਸਪਤਾਲ 'ਚ।
ਹਾਂਜੀ ਹਾਂਜੀ ਸਰ, ਮੈਂ ਨੀਚੇ ਟੈਸਟ ਕਰਾਉਣ ਗਈ ਸੀਗੀ ਤੇ ਸਰ ਮੈਨੂੰ ਦੇਖ ਕੇ ਵੀ ਯਾਨੀ ਕਿ ਥਾਪੀਆਂ ਮਾਰਦਾ ਵਾ ਤੇ ਸਰ ਉਹੀ ਚੀਜ਼ ਵਾਰ-ਵਾਰ ਮਤਲਬ ਰਿਪੀਟ ਕਰ ਰਿਹਾ ਵਾ।
ਉਹ ਵੀ ਦਾਖਲ ਹੈ ਇੱਥੇ?
ਹਾਂਜੀ, ਉਹ ਵੀ ਇੱਥੇ ਐਡਮਿਟ ਹੈ ਸਰ।
ਆ ਲੜਕੀ ਨੇ ਆਪਣਾ ਬਿਆਨ ਲਿਖਾਇਆ ਜੀ, ਹਸਪਤਾਲ ਮੋਗਾ ਦਾਖਲ ਸੀ ਹੋਈ ਸੀਗੀ ਵੀ ਮੇਰੇ ਨਾਲ ਥਾਣਾ ਸਿੰਘ ਜੌਹਲ, ਜੋ ਕਿ ਕਾਂਗਰਸ ਅ, ਪਾਰਟੀ ਦਾ ਜਨਰਲ ਸੈਕਟਰੀ ਹੈ, ਵੀ ਮੇਰੇ ਨਾਲ ਛੇੜਛਾੜ ਕੀਤੀ ਹੈ ਤੇ ਮੇਰੀ ਕੁੱਟਮਾਰ ਕੀਤੀ ਹੈ। ਉਹਦੇ ਬਿਆਨਾਂ ਮੁਤਾਬਕ ਉਸ ਦੇ ਬਰਖਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਆ ਅਤੇ ਜੋ ਥਾਣਾ ਸਿੰਘ ਜੌਹਲ ਨੂੰ ਉਹਨਾਂ ਦੇ ਅ, ਜੋ ਉਹਨਾਂ ਦੇ ਅ, ਮਤਲਬ ਅ, ਜਿਨ੍ਹਾਂ ਦੇ ਕੰਮ ਕਰਦੀ ਸੀ ਲੜਕੀ ਵਗੈਰਾ, ਥਾਣਾ ਸਿੰਘ ਜੌਹਲ ਵੀ ਦਾਖਲ ਹੋਏ ਸੀ ਹਸਪਤਾਲ ਤੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਆ।
ਸਰ, ਇੱਕ ਵੀਡੀਓ ਵੀ ਵਾਇਰਲ ਹੋਈ ਕੁੱਟ ਮਾਰ ਦੀ।
ਹਾਂਜੀ, ਉਹ ਥਾਣਾ ਸਿੰਘ ਜੌਹਲ ਦੇ ਵੀ ਬਿਆਨ ਲਏ ਗਏ ਹਨ। ਜੋ ਥਾਣਾ ਸਿੰਘ ਜੌਹਲ ਨੇ ਆਪਦੇ ਬਿਆਨਾਂ ਵਿੱਚ ਜ- ਜਿਹਦੇ ਬਰਖਲਾਫ ਲਿਖਾਇਆ, ਉਹਨਾਂ ਦੇ ਮੁਤਾਬਕ ਉਹਨਾਂ ਦੇ ਬਰਖਲਾਫ ਬਣਦੀ ਕਾਰਵਾਈ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ।